ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਅਸੀਂ ਹਰੇਕ ਕਾਰਜ ਕਰਦੇ ਹਾਂ, ਸੰਸਾਰ ਦੇ ਵਿੱਚ ਵਿਚਰਦੇ ਹਾਂ, ਉਸ ਮੁਤਾਬਕ ਗੁਰਬਾਣੀ ਦਾ ਕੀ ਉਪਦੇਸ਼ ਹੈ, ਉਹ ਆਪਾਂ ਪੰਜ ਸਵਾਲ ਜਵਾਬ ਸਮਝ ਲਓ, ਜਾਂ ਗੁਰਬਾਣੀ ਕੀ ਸੇਧ ਦਿੰਦੀ ਹੈ, ਉਹ ਪੜ੍ਹਦੇ ਹਾਂ। 41 ਨੰਬਰ ਹੈ, ਧਰਮ ਲਈ ਜਾਨ ਵਾਰਨ ਸਮੇਂ ਗੁਰਬਾਣੀ ਦੇ ਵਿੱਚ ਕੀ ਫਰਮਾਨ ਹੈ? ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। 1105 ਅੰਗ ਤੇ ਪਿਛਲੇ ਦਿਨੀਂ ਆਪਾਂ ਸ਼ਾਇਦ ਪਰਸੋਂ ਇਹਦੀ ਆਪਾਂ ਵਿਚਾਰ ਵੀ ਇੱਥੇ ਜੇ ਚੱਲ ਰਹੀ ਹੈ ਕੀਤੀ ਸੀ। ਜਿਹੜਾ ਸੂਰਮਾ ਹੈ, ਦੋ ਤਰ੍ਹਾਂ ਦਾ ਸੂਰਮਾ ਹੈ, ਇੱਕ ਤਾਂ ਦੀਨ ਧਰਮ ਲਈ ਲੜਨ ਵਾਲਾ ਤੇ ਇੱਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਇਸ ਸੰਸਾਰ ਦੇ ਵਿੱਚ ਵਿਕਾਰਾਂ ਨਾਲ ਲੜਨ ਵਾਲਾ। ਇਸ ਕਰਕੇ ਧਰਮ ਤੋਂ ਜਾਨ ਵਾਰਨ ਵਾਲੇ ਸੂਰਮਾ ਜਿਹੜਾ, ਉਹਦੇ ਬਾਰੇ ਇਹ ਹੈ ਪੰਕਤੀਆਂ। 42 ਨੰਬਰ ਹੈ, ਸ਼ਰਾਬੀ ਨੂੰ ਮੱਤ ਦੇਣ ਸਮੇਂ, ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ ਖਸਮੋਂ ਧੱਕੇ ਖਾਏ। 554 ਨੰਬਰ ਅੰਗ ਤੇ ਤੀਸਰੇ ਪਾਤਸ਼ਾਹ ਦਾ ਇਹ ਹੁਕਮ ਹੈ। 43 ਨੰਬਰ, ਗੰਦੇ ਗੀਤ ਸੁਣਨ ਸਮੇਂ, ਗੰਦੇ ਗੀਤ ਸੁਣਦੇ ਨਾ ਲਾ ਕੇ ਟੇਪਾਂ ਦੇ ਵਿੱਚ, ਤਾਂ ਉਹਦੇ ਬਾਰੇ ਕੀ ਹੈ, ਗੁਰਬਾਣੀ ਕੀ ਕਹਿੰਦੀ ਹੈ, ਵਰਜਦੀ ਹੈ ਵੀ ਨਹੀਂ ਸੁਣਨੇ ਚਾਹੀਦੇ। ਤਾਂ ਉਹਦੀ ਪੰਕਤੀ ਕੀ ਹੈ? ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਕੰਨਾਂ ਦੇ ਨਾਲ ਇਹੋ ਜਿਹੇ ਨਹੀਂ ਸੁਣਨੇ ਚਾਹੀਦੇ ਗੰਦੇ ਗੀਤ, ਜਿਹੜੇ ਬੋਲ ਅਬੋਲ ਹੈ ਮਾੜੇ, ਉਹ ਕੰਨਾਂ ਨਾਲ ਨਹੀਂ ਸੁਣਨੇ ਚਾਹੀਦੇ, ਭਾਵ ਵਰਜਦੀ ਹੈ। ਤੇ ਚੰਗਾ ਕੋਈ ਸੁਣਦਾ ਨਹੀਂ।
ਸੁਣਦੇ ਹੀ ਮਾੜਾ। 44 ਨੰਬਰ ਹੈ, ਭਾਣਾ ਮੰਨਣ ਸਮੇਂ ਕੀ ਹੁਕਮ ਹੈ? ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। 354 ਨੰਬਰ ਅੰਗ ਦੇ ਉੱਤੇ ਪੰਜਵੇਂ ਪਾਤਸ਼ਾਹ ਦਾ ਇਹ ਸ਼ਬਦ ਹੈ ਵੀ ਉਸ ਦੀ ਰਜ਼ਾ ਦੇ ਵਿੱਚ ਰਹਿਣਾ, ਇਹ ਸ਼ਬਦ ਯਾਦ ਕਰ ਲੈਣਾ ਚਾਹੀਦਾ। ਚੰਗੇ ਮਾੜੇ ਦਿਨਾਂ ਦੀ ਵਿਚਾਰ ਕਰਨ ਸਮੇਂ, ਜਿਹੜੇ ਚੰਗੇ ਮਾੜੇ ਦਿਨਾਂ ਦੀ ਕਹਿੰਦੇ ਨਾ ਵੀ ਅੱਜ ਮੰਗਲਵਾਰ ਮਾੜਾ ਤੇ ਅੱਜ ਸ਼ਨੀਵਾਰ ਸਿਰ ਨਹੀਂ ਧੋਣਾ, ਭਾਵ ਕੇਸੀ ਇਸ਼ਨਾਨ ਨਹੀਂ ਕਰਨਾ, ਲੀੜੇ ਨਹੀਂ ਧੋਣੇ, ਆਹ ਦਿਨ ਚੰਗਾ ਮਾੜਾ, ਉਹਦੇ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ ਵੀ ਵਾਕਈ ਚੰਗੇ ਮਾੜੇ ਦਿਨ ਹੈ। ਕਹਿੰਦੇ ਸਤਿਗੁਰ ਬਾਝੋਂ ਅੰਧ ਗੁਵਾਰ, ਥਿੱਤੀ ਵਾਰ ਸੇਵਹਿ ਮੁਗਧ ਗਵਾਰ। 842 ਅੰਗ ਤੇ ਕਹਿੰਦੇ ਜਿਹੜੇ ਇਹ ਵਿਚਾਰਾਂ ਕਰਦੇ ਆ ਨਾ ਵੀ ਆਹ ਦਿਨ ਚੰਗਾ ਤੇ ਆਹ ਤਿੱਥ ਮਾੜੀ ਹੈ ਤੇ ਆਹ ਫਲਾਨਾ, ਕਹਿੰਦੇ ਉਹ ਮਹਾਮੂਰਖ ਹੈ। ਕਹਿੰਦੇ ਜਿਹੜੇ ਇਹਨਾਂ ਚੱਕਰਾਂ 'ਚ ਪੈਂਦੇ ਵਾਰਾਂ ਦੇ, ਕਹਿੰਦੇ ਮਹਾਮੂਰਖ, ਕਹਿੰਦੇ ਸਤਿਗੁਰ ਤੋਂ ਬਿਨਾਂ ਉਹ ਅੰਨੇ ਗਵਾਰ ਹੈ। ਹੁਣ ਵੇਖਣਾ ਵੀ ਅੱਜ ਤੋਂ ਬਾਅਦ ਜਿਹੜੇ ਮੰਨਦੇ ਆ ਵੀ ਸਤਿਗੁਰ ਤੋਂ ਇਹ ਸੇਧ ਮਿਲਦੀ ਵੀ ਭਾਈ ਨਹੀਂ ਵਿਚਾਰ ਕਰਨੀ। 46 ਨੰਬਰ ਹੈ, 50 ਨੰਬਰ ਤੱਕ ਹੀ ਹੈਗੀ ਹੈ ਜਿਹੜੀ ਬਚਨ ਹੈ ਸਤਿਗੁਰੂ ਪਾਤਸ਼ਾਹ ਦੇ। 46 ਨੰਬਰ ਹੈ, ਸ਼ਰਾਧ ਕਰਨ ਸਮੇਂ ਕਈ ਸ਼ਰਾਧ ਕਰਦੇ ਆ ਨਾ, ਤਾਂ ਉਹਦੇ ਬਾਰੇ ਕੀ? ਜੀਵਤ ਪਿਤਰ ਨਾ ਮਾਨੈ ਕੋ ਮੋਏ ਸ਼ਰਾਧ ਕਰਾਈ, ਪਿਤਰ ਵੀ ਬਪਰੇ ਕਹੋ ਕਿਉ ਪਾਵ ਹੈ ਕਊਆ ਕੁੱਕਰ ਖਾਈ। ਕਹਿੰਦੇ ਜਿਉਂਦੇ ਮਾਂ ਪਿਓ ਨੂੰ ਤਾਂ ਰੋਟੀ ਨਹੀਂ ਪੁੱਛਦੇ ਤੇ ਮਰਿਆਂ ਤੋਂ ਸ਼ਰਾਧ ਕਰਾਉਂਦੇ ਫਿਰਦੇ, ਲਾਜ ਸ਼ਰਮ ਨਹੀਂ ਆਉਂਦੀ? ਕਹਿੰਦੇ ਉਹ ਤਾਂ ਕਾਂ ਕੁੱਤੇ ਹੀ ਖਾਂਦੇ ਆ, ਕੋਈ ਉਹਨਾਂ ਤਾਈਂ ਨਹੀਂ ਪਹੁੰਚਦਾ ਪੁੱਛਦਾ। ਐਵੇਂ ਇਹਨਾਂ ਚੱਕਰਾਂ, ਜਿਉਂਦੇ ਮਾਂ ਪਿਓ ਦੀ ਸੇਵਾ ਕਰ ਲਓ ਜੇ ਕੁਛ ਖੱਟਣਾ ਤਾਂ। ਕਹਿੰਦੇ ਮਰਿਆਂ ਬਾਅਦ 36 ਪ੍ਰਕਾਰ ਦੇ ਭੋਜਨ ਲਾਉਣ ਦਾ ਕੋਈ ਫਾਇਦਾ ਨਹੀਂ, ਭਲਾਂ ਦੀ ਦਾਲ ਰੋਟੀ ਦਾ ਲੰਗਰ ਕਰ ਦਿਓ, ਜੋ ਮਰਿਆਦਾ ਗੁਰੂ ਦੀ, ਸਤਿਗੁਰੂ ਪਾਤਸ਼ਾਹ ਦੀ ਰਹਿਤ ਮਰਿਆਦਾ। ਪਿੱਛੇ ਦੱਸ ਕੇ ਗਏ ਨਾ ਵੀ ਸਾਦਾ ਭੋਜਨ ਹੋਣਾ ਚਾਹੀਦਾ, ਇਹ ਵੀ ਬਚਨ ਹੈ। ਇਸ ਕਰਕੇ ਜਿਉਂਦੇ ਮਾਂ ਪਿਓ ਦੀ ਸੇਵਾ ਕਰੋ, ਮਰਿਆਂ ਤੇ ਜਲੇਬੀਆਂ ਤੇ ਪੂੜੀਆਂ ਪਕਾਉ ਕੇ ਲੋਕਾਂ ਨੂੰ ਖਵਾਉਣ ਦਾ ਕੋਈ ਫਾਇਦਾ ਨਹੀਂ। 47 ਨੰਬਰ ਹੈ, ਮਾਤਾ ਪਿਤਾ ਦੇ ਨਾਲ ਲੜਨ ਸਮੇਂ, ਜਿਹੜੇ ਮਾਂ ਪਿਓ ਦੇ ਨਾਲ ਲੜਦੇ ਆ, ਗੁਰੂ ਸਾਹਿਬ ਦਾ ਕੀ ਬਚਨ ਹੈ? ਕਹਿੰਦੇ ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨਕੇ ਜਣੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਕਹਿੰਦੇ ਕਾਹਦੇ ਲਈ ਤੂੰ ਆਪਦੇ ਮਾਂ ਪਿਓ ਦੇ ਨਾਲ ਝਗੜਦਾ, ਤੈਨੂੰ ਉਹਨਾਂ ਨੇ ਪਾਲਿਆ ਪੋਸਿਆ ਜੰਮਿਆ, ਕੀ ਗੁਨਾਹ ਕਰਤਾ ਤੇ ਹੁਣ ਫਰਜ਼ ਨਹੀਂ ਨਿਭਾ ਸਕਦਾ, ਉਹਨਾਂ ਦੇ ਨਾਲ ਤੂੰ ਝਗੜਦਾ ਲੜਦਾ। ਫਿਰ 48 ਨੰਬਰ ਹੈ, ਜੋ ਇਨਸਾਨ ਗੁਰਬਾਣੀ ਅਨੁਸਾਰ ਜੀਵਨ ਜੀ ਕੇ ਅਕਾਲ ਚਲਾਣਾ ਕਰ ਜਾਵੇ, ਗੁਰਬਾਣੀ ਤੋਂ ਸੇਧ ਲੈ ਕੇ ਆਪਦਾ ਸਾਰਾ ਜੀਵਨ ਬਤੀਤ ਕਰੇ। ਉਹਦੇ ਬਾਰੇ ਭਾਈ ਗੁਰਦਾਸ ਜੀ ਦਾ ਵਾਰਾਂ ਦੇ ਵਿੱਚ ਫਰਮਾਨ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਕਹਿੰਦੇ ਉਹ ਆਪਦੇ ਜੀਵਨ ਨੂੰ ਸਵਾਰ ਕੇ ਚੱਲਿਆ ਜਾਂਦਾ ਹੈ, ਜੋ ਗੁਰਬਾਣੀ ਤੋਂ ਸੇਧ ਲੈ ਕੇ ਆਪਦਾ ਜੀਵਨ। ਵਾਹਿਗੁਰੂ ਦੀ ਉਸਤਤ ਕਰਨ ਸਮੇਂ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੁਖਮਨੀ ਸਾਹਿਬ 'ਚ ਪੜ੍ਹਦੇ ਆ ਨਾ, 295 ਅੰਗ ਦੇ ਉੱਤੇ ਇਹ ਵੀ ਉਹਦੀ ਉਸਤਤੀ ਕਰਦੇ ਆ ਪਰਮੇਸ਼ਰ ਦੀ, ਸਾਵਧਾਨ ਇਕਾਗਰ ਮਨ ਹੋ ਕੇ ਕਰਨੀ ਚਾਹੀਦੀ ਹੈ। ਸੰਗਤ ਕਰਨ ਸਮੇਂ ਕੀ ਹੈ? ਲਾਸਟ 50ਵਾਂ ਸਵਾਲ ਹੈ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭਰਮ ਚੋਟਾਂ ਖਾਵੇ। ਆਹ ਜਿਹੜੀ ਸੰਗਤ ਤੁਸੀਂ ਕਰ ਰਹੇ ਹੋ ਨਾ, ਇੱਕ ਇੱਕ ਮਿੰਟ, ਕਹਿੰਦੇ ਵੱਡੇ ਭਾਗ ਹੈ ਜਿਹੜੀ ਆ ਸੰਗਤ ਕਰਦੇ। ਨਹੀਂ ਤਾਂ ਮਾੜੇ ਭਾਗਾਂ ਵਾਲੇ ਤਾਂ ਕਹਿੰਦੇ ਚੋਟਾਂ ਖਾਂਦੇ ਫਿਰਦੇ, ਉਹਨਾਂ ਨੂੰ ਕਿੱਥੇ ਸੰਗਤ ਕਰਨ ਦਾ ਟਾਈਮ ਮਿਲਦਾ। ਉਹਨਾਂ ਨੂੰ ਤਾਂ ਹੋਰ ਹੀ ਰੁਝੇਵੇਂ ਬਹੁਤ ਹੈ। 95 ਨੰਬਰ ਅੰਗ ਦੇ ਉੱਤੇ ਹੈ, ਚੌਥੇ ਪਾਤਸ਼ਾਹ ਦਾ ਇਹ ਬਚਨ ਹੈ ਵੀ ਜਿਹੜੇ ਸੰਗਤ ਕਰਦੇ ਬਹੁਤ ਵੱਡੇ ਭਾਗ ਹੈ, ਜਿਵੇਂ ਅੱਗੇ ਵੀ ਕਹਿੰਦੇ ਹੁੰਦੇ। ਸੋ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣਗੀਆਂ। ਆਪ ਸੰਗਤ ਸਤਿਗੁਰੂ ਪਾਤਸ਼ਾਹ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।